ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਗਵਾਸੀ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਭਾਦਸੋਂ ਵੱਲੋਂ ਕੁਝ ਕੁ ਜ਼ਰੂਰੀ ਬੇਨਤੀਆਂ ਸਾਰੇ ਸਹਿਯੋਗੀ ਸੱਜਣਾਂ ਤੇ ਦਰਸ਼ਕਾਂ ਦੇ ਚਰਨਾਂ 'ਚ ਕਰਨ ਜਾ ਰਹੇ ਹਾਂ। ਪਹਿਲੀ ਬੇਨਤੀ ਇਹ ਹੈ ਕਿ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਤੇ ਪਹੁੰਚਣ ਦਾ ਸਾਡੇ ਸਾਰੇ ਕਲੱਬ ਮੈਂਬਰਾਂ ਵੱਲੋਂ ਸੱਦਾ ਦਿੱਤਾ ਜਾਂਦਾ ਹੈ। ਦੂਸਰੀ ਬੇਨਤੀ, ਮੈਚਾਂ ਦਾ ਸਮਾਂ। ਸਾਰੇ ਹੀ ਮੈਚ ਸਵੇਰੇ 11:30 ਵਜੇ ਸ਼ਾਰਪ ਸ਼ੁਰੂ ਹੋ ਜਾਣਗੇ, ਕਿਉਂਕਿ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਜੋ ਰੂਲ ਨੇ, ਉਹਨਾਂ ਦੇ ਅਨੁਸਾਰ ਪਹਿਲਾਂ 11:30 ਵਜੇ ਅੰਡਰ 21 ਦੀਆਂ ਟੀਮਾਂ ਦੇ ਦੋ ਮੈਚ ਹੋਣਗੇ। ਉਸ ਤੋਂ ਬਾਅਦ ਜਿਹੜੇ ਫੈਡਰੇਸ਼ਨ ਦੇ ਮੈਚ ਹਨ, ਜਿਹੜੀਆਂ ਵੱਡੀਆਂ ਟੀਮਾਂ ਹਨ, ਅੱਠ ਟੀਮਾਂ ਹਨ, ਉਹਨਾਂ ਦੇ ਮੈਚ ਸ਼ੁਰੂ ਹੋ ਜਾਣੇ ਨੇ। ਇਹ ਬੇਨਤੀ ਤਾਂ ਹੈ, ਕਈ ਦਰਸ਼ਕਾਂ ਨੂੰ ਲੱਗਦਾ ਹੈ ਕਿ ਚਲੋ 3-4 ਵਜੇ ਮੈਚ ਦੇਖਣ ਜਾਵਾਂਗੇ, ਪਰ ਸਾਰੇ ਹੀ ਮੈਚ 11:30 ਵਜੇ ਸ਼ੁਰੂ ਹੋ ਜਾਣਗੇ। ਤੀਸਰੀ ਬੇਨਤੀ ਸਾਡੇ ਕਲੱਬ ਵੱਲੋਂ ਇਹ ਹੈ ਕਿ ਅਸੀਂ ਨੇ ਉੱਥੇ ਲੇਡੀਜ਼ ਦੇ ਬੈਠਣ ਦਾ ਵੀ ਖਾਸ ਪ੍ਰਬੰਧ ਕੀਤਾ ਹੈ। ਸੋ ਲੇਡੀਜ਼ ਨੂੰ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਉਹ ਵੀ ਆ ਕੇ ਮੈਚਾਂ ਦਾ ਆਨੰਦ ਮਾਣ ਸਕਦੇ ਹਨ। ਅਤੇ ਆਖਰੀ ਬੇਨਤੀ ਸਾਡੇ ਕਲੱਬ ਮੈਂਬਰਾਂ ਵੱਲੋਂ ਇਹ ਹੈ ਕਿ ਕੁਝ ਦਾਨੀ ਸੱਜਣ ਜੋ ਇਸ ਕਲੱਬ ਵਿੱਚ ਹਿੱਸਾ ਪਾਉਣਾ ਚਾਹੁੰਦੇ ਹਨ, ਅਗਰ ਉਹਨਾਂ ਦੀ ਕੋਈ ਸ਼ਰਧਾ ਹੈ ਤਾਂ ਉਹ ਨੀਚੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲੈਣ, ਕਿਉਂਕਿ ਇਹ ਨਾ ਹੋਵੇ ਕਿ ਤੁਹਾਡੇ ਪੈਸੇ ਸਾਡੇ ਕਲੱਬ ਤੱਕ ਨਾ ਹੀ ਪਹੁੰਚਣ। ਅਸੀਂ ਇਸ ਵੀਡੀਓ ਵਿੱਚ ਨੀਚੇ ਕੁਝ ਨੰਬਰ ਸ਼ੇਅਰ ਕਰਾਂਗੇ ਅਤੇ ਪੋਸਟਰ ਦੇ ਉੱਪਰ ਵੀ ਕਲੱਬ ਮੈਂਬਰਾਂ ਦੇ ਨੰਬਰ ਦਿੱਤੇ ਹੋਏ ਹਨ। ਅਗਰ ਤੁਸੀਂ ਕੋਈ ਦਾਨ ਕਰ ਰਹੇ ਹੋ ਤਾਂ ਤੁਸੀਂ ਇਹ ਜ਼ਰੂਰ ਮੇਕ ਸ਼ੋਰ ਕਰ ਲਿਓ ਕਿ ਤੁਹਾਡੇ ਪੈਸੇ ਸਹੀ ਜਗ੍ਹਾ ਤੇ ਜਾ ਰਹੇ ਹਨ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।